ਬਾਈ, ਚੀਕੇ ਨੂੰ ਰੋਜ਼ ਪੈਸੇ ਦੇ ਦੇ ਕੇ ਨਾ ਤੂੰ ਸਿਰ ਚੜਾਈ ਜਾਂਦਾ, ਤੰਗ ਕਰੂ ਕਿਸੇ ਦਿਨ।
ਹੂੰ। ਤੇਰੇ ਕਿਉਂ ਮਿਰਚਾਂ ਲੱਗਦੀਆਂ? ਐਵੇਂ ਨਾ ਸਾਰਾ ਦਿਨ ਬੀਜ ਨਾਲ ਬਲੇਡ ਚੱਕੀ ਜਾਇਆ ਕਰ।
ਬਲੇਡ ਨਹੀਂ ਚੱਕਦਾ ਬਾਈ, ਫਿਕਰ ਆ ਉਹਦੀ। ਜਿਹੜੇ ਹਿਸਾਬ ਨਾਲ ਪੈਸੇ ਲੈ ਕੇ ਜਾਂਦਾ ਨਾ, ਊਂ ਨਾ ਕੋਈ ਚੰਦ ਚੜਾ ਦੇ।
ਉਹਦੇ ਵਾਲੇ ਚੰਦ ਦਾ ਤਾਂ ਪਤਾ ਨਹੀਂ, ਪਰ ਤੇਰੇ ਵਾਲਾ ਲਾਜ਼ਮੀ ਚੜੂ। ਉਹ ਫੇਰ ਆ ਗਈ। ਉਹ ਵਿਚਾਰੀ ਰੋਜ਼ ਗੇੜੇ ਮਾਰਦੀ ਐ, ਕਦੇ ਕੀ ਖਰਾਬ, ਕਦੇ ਕੀ ਖਰਾਬ। ਜਾ ਸਮਾਰ ਕੇ ਚੱਕਰ।
ਹਾਂ, ਕੀ ਤਕਲੀਫ ਹੈ?
ਕਦੇ ਪਿਆਰ ਨਾਲ ਵੀ ਗੱਲ ਕਰ ਲਿਆ ਕਰ, ਮੂੰਹ ਦੇ ਨਾਲ ਦਿਲ ਵੀ ਕਾਲਾ ਕਰੀ ਫਿਰਦਾ।
ਮਤਲਬ ਦੀ ਗੱਲ ਕਰ।
ਗੱਲ ਤਾਂ ਮਤਲਬ ਦੀ ਕੀਤੀ ਸੀ, ਜਿਹੜੀ ਤੂੰ ਤਾਂ ਸਮਝ ਨਹੀਂ ਰਿਹਾ, ਪਰ ਮੇਰੀ ਕਾਰ ਸਮਝਦੀ ਹੈ। ਤੇਰੇ ਗਰਾਜ ਮੂਹਰੇ ਆ ਕੇ ਆਪ ਹੀ ਬੰਦ ਹੋ ਜਾਂਦੀ ਆ।
ਤੈਨੂੰ ਮੈਂ ਕਿੰਨੀ ਵਾਰੀ ਸਮਝਾਵਾਂ, ਸਾਡਾ ਰਿਸ਼ਤਾ ਸਿਰੇ ਨਹੀਂ ਚੜ ਸਕਦਾ। ਨਾ ਆਇਆ ਕਰ, ਫੜਾ ਇੱਧਰ।
ਹੂੰ ਹੂੰ।
ਕੁਛ ਨਹੀਂ ਹੋਇਆ ਗੱਡੀ ਨੂੰ, ਬਸ ਬਹਾਨੇ ਆ ਤੇਰੇ। ਤੇਰਾ ਸਕਰੂ ਢਿੱਲਾ।
ਓ ਹੈਲੋ, ਮੇਰਾ ਸਕਰੂ ਨਹੀਂ ਢਿੱਲਾ, ਮੇਰਾ ਮਕੈਨਿਕ ਹੀ ਮਾੜਾ।